ਫਗਵਾੜਾ ਦੇ ਚਾਚੋਕੀ ਵਿਖੇ ਤਿੰਨ ਤੋਂ ਚਾਰ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ ਤੇ ਉੱਥੋਂ ਫਰਾਰ ਹੋ ਗਏ। ਮਾਮਲੇ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਮਿਲਣ ਤੇ ਤੁਰੰਤ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਤਿੰਨ ਹਮਲਾਵਰਾਂ ਨੂੰ ਕਾਬੂ ਕੀਤਾ ਗਿਆ, ਜਦਕਿ ਬਾਕੀਆਂ ਦੀ ਭਾਲ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਇੱਕ ਸੂਚਨਾ ਮਿਲੀ ਕਿ ਚਾਚੋਕੀ ਵਿਖੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਬੁਰੀ ਤਰ੍ਹਾਂ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਫਗਵਾੜਾ ਪੁਲਿਸ ਵੱਲੋਂ ਬਹੁਤ ਹੀ ਘੱਟ ਸਮੇਂ ਵਿੱਚ ਇਹਨਾਂ ਹਮਲਾਵਰਾਂ ਵਿੱਚੋਂ ਤਿੰਨ ਹਮਲਾਵਰਾਂ ਨੂੰ ਕਾਬੂ ਕਰ ਲਿਆ ਗਿਆ ਹੈ। ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਵੱਲੋਂ ਇਸ ਝਗੜੇ ਬਾਰੇ ਹੋਰ ਕਈ ਅਹਿਮ ਖੁਲਾਸੇ ਵੀ ਕੀਤੇ ਗਏ।
ਹਾਂਜੀ ਮੈਡਮ, ਕੀ ਮਾਮਲਾ ਕੀ? ਇੱਕ ਤਿੰਨ ਵਿਅਕਤੀ ਲਿਆਂਦੇ ਜਿਹੜੇ?
ਹਾਂਜੀ, ਕੱਲ ਸਾਨੂੰ ਜੀ ਅ, ਰਾਤ ਅਰਾਊਂਡ ਸਾਢੇ ਦਸ ਗਿਆਰਾਂ ਦੇ ਵਿੱਚ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਅ, ਚਾਚੋਕੀ ਦੇ ਏਰੀਆ ਦੇ ਵਿੱਚ ਕੁਝ ਨੌਜਵਾਨ ਜਿਹੜੇ ਅਣਪਛਾਤੇ ਹੈਗੇ ਨੇ, ਚਾਰ ਪੰਜ ਮੋਟਰਸਾਈਕਲਾਂ ਦੇ ਉੱਪਰ ਆ ਕੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਘਰ 'ਚ ਦਾਖਲ ਹੋ ਕੇ ਤੇ ਅ, ਵਾਰਦਾਤ ਕੀਤੀ ਹੈ ਔਰ ਇਮੀਡੀਏਟਲੀ ਜਿਹੜੀ ਹੈ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ, ਐਫ ਆਈ ਆਰ ਨੰਬਰ ਇੱਕ ਸੌ ਅੱਸੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਵਿੱਚ। ਤੁਰੰਤ ਟੀਮਾਂ ਡਿਪਿਊਟ ਕੀਤੀਆਂ ਗਈਆਂ ਕਿਉਂਕਿ ਰਾਤ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ ਹੈ ਔਰ ਕਾਫੀ ਨੌਜਵਾਨਾਂ ਨੇ ਆ ਕੇ ਕਰਿਆ ਹੈ ਤੇ ਇਸ ਦਾ ਸੰਜੀਦਗੀ ਨੂੰ ਦੇਖਦਿਆਂ ਹੋਇਆਂ ਤੁਰੰਤ ਟੀਮਾਂ S H O city incharge C I A, S H O Satnampura ਔਰ ਇੰਚਾਰਜ ਚੌਂਕੀ ਇੰਡਸਟਰੀ ਏਰੀਆ, ਇਹਨਾਂ ਦੇ ਚਾਰਾਂ ਦੀ ਟੀਮਾਂ ਨੂੰ ਇਮੀਡੀਏਟਲੀ ਡਿਪਿਊਟ ਕੀਤਾ ਗਿਆ ਔਰ ਜਿਹੜੀ ਬੜੀ ਮੁਸਤੈਦੀ ਦੇ ਨਾਲ ਟੈਕਨੀਕਲ ਇਨਫੋਰਮੇਸ਼ਨ ਤੇ ਹਿਊਮਨ ਇੰਟੈਲੀਜੈਂਸ ਦੀ ਇਨਫੋਰਮੇਸ਼ਨ ਗੈਦਰ ਕਰਦੇ ਹੋਏ ਸਾਨੂੰ ਅ, ਸਫਲਤਾ ਹਾਸਲ ਮਿਲੀ ਹੈ ਕਿ ਤਿੰਨ ਨੌਜਵਾਨ ਅ, ਅਸੀਂ ਅਰੈਸਟ ਕਰ ਲਏ ਨੇ, ਬਾਕੀ ਵੀ ਆਇਡੈਂਟੀਫਾਈ ਹੋ ਚੁੱਕੇ ਨੇ। ਜਿਹੜੇ ਅਰੈਸਟ ਹੋਏ ਨੇ ਨੌਜਵਾਨ, ਰਸ਼ਪਾਲ ਐਲੀਅਸ ਕਾਲੂ, ਇਹ ਰਹਿਣ ਵਾਲਾ ਜੀ ਖੇੜਾ ਬੇਟ ਪੀਐਸ ਫਿਲੌਰ, ਸੁਖਜਿੰਦਰ ਰਾਜੂ ਆਰਓ ਬੂਟੇ ਦੀਆਂ ਛੰਨਾ ਪੀਐਸ ਮਹਿਤਪੁਰ, ਸਨੀ ਆਰਓ ਪਿੰਡ ਵੇਰਾ ਪੀਐਸ ਮਹਿਤਪੁਰ। ਇਸ ਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਦੱਸੀ ਜਾਂਦੀ ਹੈ ਜੀ, ਉਹ ਇਹ ਹੈ ਕਿ ਜਿਹੜਾ ਰਸ਼ਪਾਲ ਹੈ, ਰਸ਼ਪਾਲ ਕੰਪਲੇਨੈਂਟ ਦੀ ਲੜਕੀ ਦਾ ਪਿੱਛਾ ਕਰਦਾ ਸੀ ਔਰ ਕੰਪਲੇਨੈਂਟ ਉਸ ਨੂੰ ਕਾਫੀ ਵਾਰੀ ਉਹਨੇ ਰੋਕਿਆ ਟੋਕਿਆ ਔਰ ਉਹਨੂੰ ਵਰਜਿਆ, ਜਿਸ ਦੇ ਅ, ਨਾਰਾਜ਼ਗੀ ਦੇ ਵਿੱਚ ਇਸ ਨੇ ਇੱਕ ਪਲਾਨ ਬਣਾਇਆ ਔਰ ਪਲਾਨ ਦੇ ਤਹਿਤ ਇਹ ਲੜਕੀਆਂ ਨੂੰ ਲੈ ਕੇ ਆਇਆ ਔਰ ਇਹਨਾਂ ਦੇ ਘਰੇ ਆ ਕੇ ਇਹਨਾਂ ਦੇ ਉੱਤੇ ਹਮਲਾ ਕੀਤਾ ਔਰ ਇਹਨਾਂ ਨੂੰ ਸੱਟਾਂ ਲਾਈਆਂ। ਇਹ ਅ, ਕਾਫੀ ਅੱਛੀ ਸਾਡੀ ਟੀਮ ਨੇ ਕੰਮ ਕਰਿਆ ਜਿਹੜਾ ਤੁਰੰਤ ਇਹ ਅਰੈਸਟ ਕੀਤੇ ਨੇ ਤੇ ਜਿਹੜੇ ਬਾਕੀ ਦੇ ਜਿਹੜੇ ਨੇ ਉਹ ਆਇਡੈਂਟੀਫਾਈ ਹੋਏ ਨੇ, ਉਹ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ। ਇਹ ਤਾਂ ਦੱਸਣ ਵਾਲੀ ਗੱਲ ਇਹ ਵੀ ਹੈ ਕਿ ਜੇ ਰਸ਼ਪਾਲ ਦੇ ਪਹਿਲਾਂ ਵੀ ਲੜਾਈ ਝਗੜੇ ਦੇ ਪਰਚੇ ਹੈਗੇ ਨੇ, ਸੋ ਅਸੀਂ ਇਹਨਾਂ ਦਾ ਹੁਣ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਦੌਰਾਨੇ ਰਿਮਾਂਡ ਜਿਹੜਾ ਹੈ ਇਹਨਾਂ ਤੋਂ ਹੋਰ ਵੀ ਡਿਟੇਲਸ ਲਵਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਵੀ ਕੀਤੀਆਂ ਨੇ ਜਾਂ ਕੀ ਇਹਨਾਂ ਦੀ ਵੇਅਰ ਅਬਾਊਟਸ ਰਹੇ ਜੀ।